ਆਹ ਟੁੱਟਾ ਜੇ ਇੱਕ, ਇੱਕ ਆਹ ਟੁੱਟਾ ਜੀ। ਆਹ ਰੇਤਾ ਜੇ ਸਾਰੀ। ਆਹ ਇਹ ਰੇਤਾ ਤੇ ਖੜੇ ਆ, ਵੇਖ ਲਾ। ਆਹ ਆਪਣਾ ਮੇਜਰ ਆ, ਨੋਨੀ ਭਾ ਆ, ਆਪਣਾ ਬਚੜਾ ਇੱਕ।
ਮੁੰਸ਼ੀ।
ਮੁੰਸ਼ੀ ਸਾਹਿਬ ਏ। ਆਹ ਸਫੈਦੇ ਡਿੱਗੇ ਜੇ, ਆ ਵੇਖੋ ਚਾਰ ਚੁਫੇਰੇ। ਆ ਜੇ ਮੇਰਾ ਕੋਠਾ ਜਿਹੜਾ ਅਸੀਂ ਕਹਿੰਦੇ ਕੋਠਾ ਸਾਡਾ ਇੱਥੇ ਆ। ਇੱਥੇ ਬੋਰ ਸਾਡਾ ਪਤਾ ਨਹੀਂ ਹੁਣ ਇੱਥੇ ਕਿ ਹੋਣਾ ਕਿਤੇ।
ਗੇਟ ਹੈਗਾ, ਗੇਟ।
ਗੇਟ ਹੈਗਾ ਵਾ।
ਗੇਟ ਹੈਗਾ ਜੀ, ਬੋਰ ਵੀ ਲੱਭ ਲੈਂਦੇ।
ਤੇ ਐ ਨੂੰ ਜਾ ਕੇ ਆ ਜੇ ਭਲਵਾਨਾਂ ਦੀ ਮੋਟਰ, ਉਹ ਅੱਗੇ ਭੇਜੇ ਭਾ ਦੀ ਸੀ। ਟੀਟੇ ਭਾ, ਤੇਰੇ ਵਾਲੀ ਮੋਟਰ ਦਾ ਨਹੀਂ ਉਹ ਪਤਾ ਲੱਗਦਾ ਫਿਲਹਾਲ, ਮੇਰੇ ਸਾਹ ਟੁੱਟੀ ਹੈ ਤੁਹਾਡੇ। ਠੀਕ ਆ, ਅਗਲੇ ਬੰਨੇ ਟੀਟੇ ਭਾ ਤੇਰੇ ਵਾਲਾ ਕੋਠਾ ਜਾਪਦਾ ਆ ਬਚਿਆ, ਮਾੜਾ ਮਾੜਾ ਲੱਗਦਾ। ਇਹ ਚਲ ਗਈ ਬਹੁਤ ਦੂਰ ਤੀਕ, ਰੇਤਾ ਚਲ ਗਈ ਜੇ ਬਹੁਤ ਦੂਰ ਤੀਕ।
ਤੁਹਾਡੇ ਵੀ ਗਈ ਇਹਨਾਂ ਟੀਟੇ ਭਾ ਕੇ ਵੀ ਉੱਧਰ।
ਟੀਟੇ ਭਾ ਕੇ ਵੀ ਆ ਸਾਰਾ ਹੀ ਆ ਡਾਕਟਰ ਦੇ ਚਾਚੇ ਗਾਮੇ ਦੀ ਪੈਲੀ, ਫੱਤੂ ਦੀ ਪੈਲੀ 'ਚ ਆ ਸਾਰਾ ਜਿੰਨਾ ਏਰੀਆ ਵਾ ਸਾਬੇ ਹੋਣੀ ਆ, ਜਿੱਥੇ ਪਾਣੀ ਲੱਭਣ ਡਿਆ ਰੇਤਾ ਇਹਦੇ ਵਿੱਚ ਵੀ ਹੈਗੀ ਜੀ।
ਫੱਤੂ ਦੀ ਪੈਲੀ 'ਚ।
ਉਹ ਸਾਬਾ ਭਾ ਕਿੰਨਾ ਕਿੰਨਾ ਉੱਚਾ ਹੋ ਗਿਆ, ਉਹ ਵੇ ਥੱਲਿਓਂ ਮੇਟੀ ਰੇਤਾ ਦਾ ਆ ਸਭ ਰੇਤਾ ਚੜੀ ਜੇ। ਦੋਵਾਂ ਥਾਵਾਂ ਤੋਂ ਟੁੱਟੀ ਆ, ਬਹੁਤ ਬਹੁਤ ਤਗੜੇ ਪਾੜ ਪਏ ਆ।